ਇਹ ਸਾਡੇ ਜੀਵਨ ਦੀ ਕਿਰਤ ਜਿਹੜੇ ਹਨਾ, ਆਪਾਂ ਮਾਇਆ ਖਰਚਣੀ ਹੁੰਦੀ ਆ, ਕਿਸੇ ਦੇ ਦਸਵੰਧ ਕੱਢਣਾ ਹੋਵੇ, ਆਪਾਂ ਉਦੋਂ ਤੱਕ ਦਸਵੰਧ ਨਹੀਂ ਕੱਢ ਸਕਦੇ ਜਦੋਂ ਤੱਕ ਆਪਾਂ ਕਿਰਤ ਨਹੀਂ ਕਰਾਂਗੇ। ਤੇ ਉਹਦੀਆਂ ਮੌਜਾਂ, ਗੁਰੂ ਕੀਆਂ ਲਾਡਲੀਆਂ ਫੌਜਾਂ, ਅਸੀਂ ਉਹਦੇ ਮੌਜ ਦੇ ਵਿੱਚ ਰਹੀਦਾ, ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ।
ਤੁਸੀਂ ਜੋ shardai ਤਿਆਰ ਕਰਕੇ ਲਿਆਂਦੀ ਸੀ, ਅਸੀਂ ਦੇਖਿਆ ਵੀ ਲੋਕ ਜਦ ਲੋਕ ਕਹਿ ਸੰਗਤਾਂ ਜਿਹੜੀਆਂ ਸੀ ਇਸ ਤਰ੍ਹਾਂ ਜਿਵੇਂ ਟੁੱਟ ਕੇ ਪੈ ਗਿਆ ਵੀ ਇੰਨਾ ਪਿਆਰ ਦੇ ਰਿਹਾ ਸੀ। ਦੇਖਿਆ ਵੀ ਲੋਕ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਫ੍ਰੀ ਦੀ ਜਿਹੜੀ ਕਿਸੇ shardai ਲੱਗਦੀ ਹੋਵੇ।
ਸਿੱਧੂ ਬਾਈ ਕਹਿੰਦਾ ਹੁੰਦਾ ਸੀ, ਕਹਿੰਦਾ ਜੇ ਪੰਜਾਬ ਤੇ ਗੱਲ ਆ ਗਈ ਤੇ ਮੈਂ ਫਿਲਮਾਂ ਬਣਾਉਣੀਆਂ ਛੱਡ ਦਾਂਗੇ। ਤੇ ਸਾਡੀ ਤੇ ਪੰਜਾਬ ਦੀ ਗੱਲ ਆ, ਇਹ ਛੋਟੀਆਂ ਮੋਟੀਆਂ ਇਹ ਵੱਡੀ ਗੱਲ ਨਹੀਂ। ਗੱਲ ਇਹ ਆ ਕਿ Tufan Singh ਆਓ, Tufan Singh ਕੋਲ ਆਓ ਤੇ shardai ਜ਼ਰੂਰ ਛੱਕ ਕੇ ਜਾਓ। ਮਾਇਆ ਨਹੀਂ ਹੈਗੀ ਤੂਫਾਨ, ਮੈਨੂੰ ਇੱਕ ਵਾਰੀ ਕਹੋਗੇ Tufan Singh ਮਾਇਆ ਨਹੀਂ ਹੈਗੀ, ਮੈਂ ਭਾਜੀ ਫ੍ਰੀ ਛੱਡ ਕੇ ਜਾਓ, ਮੈਂ ਤੁਹਾਡੇ ਕੋਲ ਦੂਜੇ ਮੂੰਹ ਪੈਸੇ ਨਹੀਂ ਮੰਗੂੰਗਾ। nihang singh ਨੂੰ ਮੇਰੀ ਦੁਕਾਨ ਤੇ ਬਾਣੇ ਵਾਲੇ ਨੂੰ shardai ਫ੍ਰੀ ਆ।
Tufan Singh ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਲੋਕ ਤੁਹਾਡੇ ਜਿੱਥੇ shardai ਦੇ ਫੈਨ ਨੇ, ਉੱਥੇ ਤੁਹਾਡੇ ਵੀ ਬੜੇ ਫੈਨ ਨੇ। ਅਸੀਂ ਦੇਖਿਆ ਤੁਹਾਡੇ ਨਾਲ ਜਿਹੜੇ ਕਿ ਅੰਮ੍ਰਿਤਸਰ ਦੇ ਲੋਕ ਨੇ, ਨੌਜਵਾਨ ਨੇ, ਤੁਹਾਡਾ ਫੋਟੋਆਂ ਲਵਾ ਰਹੇ ਨੇ, ਸੈਲਫੀਆਂ ਲਵਾ ਰਹੇ ਨੇ, ਉਹ ਕੀ ਕਹਿਣਾ ਚਾਹੋਗੇ ਬਾਰੇ?
ਭਾਜੀ ਉਹ ਲੋਕ ਨਹੀਂ ਨੇ, ਉਹ ਸੰਗਤ ਹੈ ਮੇਰੇ ਵਾਸਤੇ। ਸੋ ਇਹ ਜਿਹੜਾ ਜੇ Tufan Singh Tufan Singh ਹੈ ਤੇ ਉਹ ਸੰਗਤ ਕਰਕੇ ਹੀ ਆ, ਨਹੀਂ ਤੇ Tufan Singh Tufan Singh ਕੋਈ ਨਹੀਂ। Tufan Singh ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦਰਬਾਰ ਸਾਹਿਬ ਦੇ ਇੱਕ ਨੁੱਕਰੇ ਲੰਮੇ ਪੈਂਦਾ, ਉਹਨੂੰ ਕੋਈ ਨਹੀਂ ਜਾਣਦਾ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਗੋਲਡਨ ਗੇਟ ਦੀਆਂ, ਜਿੱਥੇ ਕਿ nihang singh ਜਿਹੜਾ ਕਿ Tufan Singh ਹੈ, ਜਿਹੜਾ ਨੌਜਵਾਨ ਆ, ਉਸ ਵੱਲੋਂ ਠੰਡੇ ਮਿੱਠੀ ਜਿਹੜੀ ਕਿ shardai ਲਗਾਈ ਗਈ ਆ। ਤੁਸੀਂ ਦੇਖ ਸਕਦੇ ਹੋ ਵੀ ਗੁਰੂ ਕੀ ਲਾਡਲੀਆਂ ਫੌਜਾਂ ਨੇ, ਇਹਨਾਂ ਵੱਲੋਂ ਜਿਹੜੀ ਕਿ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ shardai ਲਗਾਈ ਗਈ ਹੈ ਤੇ ਲੋਕਾਂ ਵੱਲੋਂ ਬੜਾ ਪਿਆਰ ਤੇ ਭਰਵਾਂ ਹੁੰਗਾਰਾ ਮਿਲ ਰਿਹਾ ਵਾ। ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਵੀ ਇਹ ਨੌਜਵਾਨ Tufan Singh, ਇਹ ਉਹ ਨੌਜਵਾਨ ਆ ਜਿਸ ਨੇ ਕਿਸਾਨੀ ਅੰਦੋਲਨ ਅੰਦੋਲਨ ਵਿੱਚ ਵੀ ਬੜਾ ਵੱਡਾ ਯੋਗਦਾਨ ਰਿਹਾ ਇਸ ਦਾ ਅਤੇ ਹਮੇਸ਼ਾ ਹੱਕ ਦੀ ਲੜਾਈਆਂ ਵਾਸਤੇ ਜਿਹੜਾ ਇਹ ਨੌਜਵਾਨ ਅੱਗੇ ਰਿਹਾ ਵਾ। ਅੱਜ ਵੀ ਹੱਥੀਂ ਆਪਣੀ ਕਿਰਤ ਕਰ ਰਿਹਾ ਵਾ ਅਤੇ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਵਾ। ਗੱਲਬਾਤ ਵੀ ਕਰਾਂਗੇ ਇਸ ਨੌਜਵਾਨ ਦੇ ਨਾਲ ਹੀ।
Tufan Singh ਜੀ, ਕਿਸ ਤਰ੍ਹਾਂ ਦੇਖਦੇ ਹੋ, ਬੜਾ ਵੱਡਾ ਤੁਹਾਡਾ ਯੋਗਦਾਨ ਰਿਹਾ ਵਾ ਕਿਸਾਨੀ ਅੰਦੋਲਨ 'ਚ, ਤੁਸੀਂ ਬੜਾ ਯੋਗਦਾਨ ਦਿੱਤਾ, ਇੱਥੇ ਵੀ ਕਿਰਤ ਕਰ ਰਹੇ ਹੋ, ਕਿਰਤ ਕਰਕੇ ਮਿਹਨਤ ਕਰਕੇ shardai ਬਣਾ ਕੇ ਅੰਮ੍ਰਿਤਸਰ ਦੇ ਵਾਸੀਆਂ ਨੂੰ ਪਿਆ ਰਹੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿਹੜਾ ਗੱਲ ਕਿਹਾ ਕਿ ਜਿਹੜਾ ਯੋਗਦਾਨ ਹਨਾ, ਗੱਲ ਇਹ ਆ ਕਿਰਤ ਮੈਂ ਉਹ ਵੀ ਉਹ ਧਰਮ ਦੀ ਕਿਰਤ ਆ, ਇਹ ਸਾਡੇ ਜੀਵਨ ਦੀ ਕਿਰਤ ਜਿਹੜੀ ਹਨਾ ਆਪਾਂ ਮਾਇਆ ਖਰਚਣੀ ਹੁੰਦੀ ਆ, ਕਿਸੇ ਦੇ ਦਸਵੰਧ ਕੱਢਣਾ ਹੋਵੇ, ਆਪਾਂ ਉਦੋਂ ਤੱਕ ਦਸਵੰਧ ਨਹੀਂ ਕਰ ਸਕਦੇ ਜਦੋਂ ਤੱਕ ਆਪਾਂ ਕਿਰਤ ਨਹੀਂ ਕਰਾਂਗੇ। ਕਿਸੇ ਕੋਲ ਮੰਗ ਕੇ ਤੇ ਦਸਵੰਧ ਕੱਢਣੋਂ ਰਹੇ ਹਨਾ, ਕਿਰਤ ਕਰਕੇ ਦਸਵੰਧ ਕੱਢਿਆ ਜਾਂਦਾ, ਉਹ ਧਰਮ ਦੀ ਕਿਰਤ ਆ ਜਿਹੜੀ ਆਪਾਂ ਕਰਦੇ ਆ, ਤੇ ਆਹ ਜਿਹੜੀ ਕਿਰਤ ਆ ਇਹ ਦੁਨਿਆਵੀ ਕਿਰਤ ਆ। ਤੇ ਜੇ ਆਪਾਂ ਦੋਨਾਂ ਵਿੱਚੋਂ ਇੱਕ ਵੀ ਛੱਡ ਦਿੰਦੇ ਆ, ਫਿਰ ਅਸੀਂ ਜਿਹੜੇ ਸਿੱਖ ਹੋਣ ਦਾ ਜਿਹੜਾ ਇੱਕ ਸਾ- ਸਾਨੂੰ ਜਿਹੜਾ ਖਿਤਾਬ ਮਿਲਦਾ ਉਸ ਤੋਂ ਅਸੀਂ ਵਾਂਝੇ ਰਹਿ ਜਾਂਦੇ ਹਾਂ।
Tufan Singh ਜੀ, ਕਿਸ ਤਰ੍ਹਾਂ ਦੇਖਦੇ ਹੋ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਤੁਸੀਂ, ਜ਼ਿੰਦਗੀ ਤੁਹਾਡੀ ਜਿਹੜੀ ਸੰਘਰਸ਼ ਭਰੀ ਆ, ਇਕੱਲੇ ਹੀ ਜ਼ਿੰਦਗੀ ਦੇ ਸੰਘਰਸ਼ ਕੀਤਾ, ਅੱਜ ਬੜੇ ਡ- ਡਟੇ ਹੋ, ਪਰ ਗੁਰੂ ਦੇ ਸਿੰਘ ਹੋ, ਕਦੀ ਘਬਰਾਏ ਨਹੀਂ ਹੋ ਜ਼ਿੰਦਗੀ 'ਚ, ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ਾਂ ਨੂੰ ਲੈ ਕੇ?
ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਹੈ ਜੀ ਆਪਣੇ ਸਿਰ ਤੇ, ਤੇ ਉਹਦੀਆਂ ਮੌਜਾਂ, ਗੁਰੂ ਕੀਆਂ ਲਾਡਲੀਆਂ ਫੌਜਾਂ, ਅਸੀਂ ਉਹਦੇ ਮੌਜ ਦੇ ਵਿੱਚ ਰਹੀਦਾ। ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ, ਠੀਕ ਆ, ਚੰਗੇ ਨਹੀਂ ਹਮ ਬੁਰਾ ਨਹੀਂ ਕੋਈ ਹਨਾ। ਮਹਾਰਾਜ ਮਹਾਰਾਜ ਕਹਿੰਦੇ ਸਿੱਖ ਉਹੀ ਜਿਹੜਾ ਦੁੱਖ ਵਿੱਚ ਦੁੱਖ ਨਾ ਮਨਾਵੇ ਤੇ ਸੁੱਖ ਸਨੇਹ ਅਰ ਪੈ ਨਹੀਂ ਜਾ ਕੇ ਹਨਾ, ਸੁੱਖਾਂ ਦੇ ਵਿੱਚ ਉਸ ਵਾਹਿਗੁਰੂ ਪਰਮੇਸ਼ਰ ਨੂੰ ਭੁੱਲ ਨਾ ਜਾਵੇ। ਸੋ ਆਪਾਂ ਦੋਵੇਂ ਸਮੇਂ ਵੇਖਿਆ ਵੇਖਿਆ ਵਾ, ਚੰਗਾ ਵੀ ਵੇਖਿਆ ਤੇ ਮਾੜਾ ਵੀ ਵੇਖਿਆ, ਪਰ ਉਦੋਂ ਮਾੜੇ ਸਮੇਂ 'ਚ ਵੀ ਉਹ ਗੁਰੂ ਰਾਮਦਾਸ ਮਹਾਰਾਜ ਦਾ ਓਟ ਆਸਰਾ, ਤੇ ਹੁਣ ਜੇ ਮਹਾਰਾਜ ਦੀ ਕਿਰਪਾ ਨਾਲ ਚੰਗਾ ਸਮਾਂ ਆ, ਹੁਣ ਵੀ ਗੁਰੂ ਰਾਮਦਾਸ ਮਹਾਰਾਜ ਦਾ ਓਟ ਆਸਰਾ ਆ।
Tufan Singh ਜੀ, ਕਿਸ ਤਰ੍ਹਾਂ ਦੇਖਦੇ ਹੋ, ਅਸੀਂ ਦੇਖਿਆ ਵੀ ਲੋਕ ਤੁਹਾਡੇ ਜਿੱਥੇ shardai ਦੇ ਫੈਨ ਨੇ, ਉੱਥੇ ਤੁਹਾਡੇ ਵੀ ਬੜੇ ਫੈਨ ਨੇ। ਅਸੀਂ ਦੇਖਿਆ ਤੁਹਾਡੇ ਨਾਲ ਜਿਹੜੇ ਕਿ ਅੰਮ੍ਰਿਤਸਰ ਦੇ ਲੋਕ ਨੇ, ਨੌਜਵਾਨ ਨੇ, ਤੁਹਾਡਾ ਫੋਟੋਆਂ ਲਵਾ ਰਹੇ ਨੇ, ਸੈਲਫੀਆਂ ਲਵਾ ਰਹੇ ਨੇ, ਕੀ ਕਹਿਣਾ ਚਾਹੋਗੇ ਬਾਰੇ?
ਭਾਜੀ ਉਹ ਲੋਕ ਨਹੀਂ ਨੇ, ਉਹ ਸੰਗਤ ਹੈ ਮੇਰੇ ਵਾਸਤੇ, ਠੀਕ ਆ। ਲੋਕਾਂ ਨੂੰ shardai ਵੇਚੀ ਜਾ ਸਕਦੀ ਆ, ਲੋਕਾਂ ਨੂੰ ਦੁਕਾਨਾਂ 'ਤੇ ਵਿਕਰੀ ਦੇ ਸਕਦੀ, ਪਰ ਆਪਾਂ ਇੱਥੇ ਵੇਚਦੇ ਨਹੀਂ, ਇੱਥੇ ਆਪਾਂ ਛਕਾਉਂਦੇ ਹਾਂ, ਅਸੀਂ ਪਿਆਰ ਵੰਡਦੇ ਹਾਂ ਇੱਥੇ, ਠੀਕ ਆ। ਇਹ ਸਾਰੀ ਸਾਡੇ ਸਾਡੇ ਲਈ ਸੰਗਤ ਆ, ਇਹ ਸਾਨੂੰ ਪਿਆਰ ਕਰਦੇ ਆ, ਮੈਨੂੰ ਆਪਣਾ ਛੋਟਾ ਭਰਾ ਮੰਨਦੇ ਆ, ਕੋਈ ਪੁੱਤ ਮੰਨਦੇ ਆ ਹਨਾ, ਕੋਈ ਵੱਡਾ ਭਰਾ ਮੰਨਦੇ ਆ। ਸੋ ਇਹ ਜਿਹੜਾ ਜੇ Tufan Singh Tufan Singh ਹੈ ਤੇ ਉਹ ਸੰਗਤ ਕਰਕੇ ਹੀ ਆ, ਨਹੀਂ ਤੇ Tufan Singh Tufan Singh ਕੋਈ ਨਹੀਂ। Tufan Singh ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦਰਬਾਰ ਸਾਹਿਬ ਦੇ ਇੱਕ ਨੁੱਕਰੇ ਲੰਮੇ ਪੈਂਦਾ, ਉਹਨੂੰ ਕੋਈ ਨਹੀਂ ਜਾਣਦਾ ਸੀ। ਅੱਜ ਦਰਬਾਰ ਜਿੱਥੇ ਮਰਜ਼ੀ ਜਾਵਾਂ, ਅੱਜ Tufan Singh Tufan Singh ਹੈਗਾ ਵਾ, ਉਹ ਸੰਗਤ ਦੇ ਕਰਕੇ ਆ। ਮਹਾਰਾਜ ਅਹੰਕਾਰ ਨਾ ਲਿਆਵੇ, ਜੋ ਵਡਿਆਈ ਦਿੱਤੀ ਨੀਚੋਂ ਊਚ ਕਰੇ ਮੇਰਾ ਗੋਬਿੰਦ। ਜਿਹੜਾ ਨੀਤੋਂ ਚੋ ਨੀ- ਨਾੜੀ ਦਾ ਕਿਲਾ ਸੀਗਾ ਚੁੱਕ ਕੇ ਮਹਾਰਾਜ ਨੇ ਅਰਸ਼ਾਂ ਤੇ ਬਿਠਾਇਆ ਵਾ। ਮਹਾਰਾਜ ਅਹੰਕਾਰ ਨਾ ਲਿਆਵੇ ਤੇ ਸੰਗਤ ਦਾ ਪਿਆਰ ਆ, ਤਾਂ ਕਰਕੇ ਮੈਂ ਇੱਥੇ ਕਿਰਤ ਕਰਨ ਡਿਆ ਵਾਂ ਹਨਾ। ਇਹ ਸੰਗਤ ਦਾ ਪਿਆਰ ਆ ਤੇ ਸੰਗਤ ਦੇ ਪਿਆਰ ਦੇ ਕਰਕੇ ਹੀ Tufan Singh Tufan Singh ਆ।
Tufan Singh ਜੀ, ਅਸੀਂ ਵੀ ਬੜੀਆਂ ਦੇਖੀਆਂ ਸ਼ਰਦਾਈਆਂ, ਬੜੇ nihang singh ਦੀਆਂ ਲਾਡਲੀਆਂ ਫੌਜਾਂ ਸ਼ਰਦਾਈਆਂ ਤਿਆਰ ਕਰਦੀਆਂ ਨੇ, ਪਰ ਤੁਹਾਡੀ shardai ਕਰਦੇ ਤਿਆਰ ਕਰਨ ਦਾ ਵੱਖਰਾ ਤਰੀਕਾ ਅਸੀਂ ਦੇਖਿਆ। ਅ, ਤੁਸੀਂ ਜੋ shardai ਤਿਆਰ ਕਰਕੇ ਲਿਆਂਦੀ ਸੀ, ਅਸੀਂ ਦੇਖਿਆ ਵੀ ਲੋਕ ਜਦ ਲੋਕ ਕੈਸੇ ਸੰਗਤਾਂ ਜਿਹੜੀਆਂ ਸੀ ਇਸ ਤਰ੍ਹਾਂ ਜਿਵੇਂ ਟੁੱਟ ਕੇ ਪੈ ਗਿਆ ਵੀ ਇੰਨਾ ਪਿਆਰ ਦੇ ਰਿਹਾ ਸੀ। ਦੇਖਿਆ ਵੀ ਲੋਕ ਇਹ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਫ੍ਰੀ ਦੀ ਜਿਹੜੀ ਕਿਸੇ shardai ਲੱਗਦੀ ਹੋਵੇ, ਇੰਨੀ ਸੰਗਤ ਜਿਹੜੀ ਆ ਤੁਹਾਨੂੰ ਪਿਆਰ ਦੇ ਰਹੀ ਹੈ। ਅਸੀਂ ਦੇਖਿਆ ਵੀ ਕਈ ਥਾਂ ਤੇ ਜਾ ਕੇ ਲੋਕਾਂ ਨੂੰ ਪੈਸੇ ਦੇਣੇ ਪੈਂਦੇ ਆ, ਪਰ ਤੁਹਾਡਾ ਤੇ ਮੋਹ ਮਾਇਆ ਪੈਸੇ ਨਾਲ ਵੀ ਆਇਆ ਨਹੀਂ। ਅਸੀਂ ਦੇਖਿਆ ਤੁਸੀਂ ਕਹਿ ਲਾ ਪਹਿਲਾਂ ਸੰਗਤ ਨੂੰ ਕਿਹਾ ਵੀ ਭਾਈ ਪਹਿਲਾਂ shardai ਪੀ ਲਿਓ, ਬਾਅਦ 'ਚ ਪੈਸੇ ਦੇ ਦਿਓ, ਇੰਨਾ ਵਿਸ਼ਵਾਸ ਸੰਗਤ ਤੇ ਕਰਦੇ ਹੋ।
ਦੇਖੋ ਮਾਇਆ, ਜੇ ਮੈਂ ਮਾਇਆ ਪਹਿਲਾਂ ਫੜਾਂ ਫਿਰ ਤੇ ਮੈਂ ਮੋ- ਮਾਇਆ ਦੇ ਮੋਹੀ ਹੋ ਗਿਆ।
ਹਨਾ। ਮੈਂ ਤੇ ਸੰਗਤ, ਮੈਂ ਪਹਿਲਾਂ ਤੁਹਾਨੂੰ ਗੱਲ ਕਹੀ ਕਿ ਮੈਂ ਸੰਗਤ ਨੂੰ ਛਕਾਉਣਾ ਆ। ਛਕਾਉਣ ਦਾ ਮਤਲਬ ਇਹ ਆ, ਹੁਣ ਮੈਂ ਗਲਾਸ ਵੰਡੀ ਜਾਣੇ, ਮੈਂ ਪਹਿਲਾਂ ਛਕਾਉਣਾ ਆ, ਮੈਨੂੰ ਮਾਇਆ ਤੋਂ ਕੋਈ ਫਰਕ ਨਹੀਂ। ਮਾਇਆ ਮੈਨੂੰ ਮੈਨੂੰ ਆਪਣੇ ਪੰਜਾਬ ਦੇ ਲੋਕਾਂ ਦੇ, ਆਪਣੇ ਭਰਾਵਾਂ ਦੇ ਯਕੀਨ ਆ ਦੇ ਜਾਣਗੇ, ਜੇ ਨਹੀਂ ਦੇ ਕੇ ਜਾਣਗੇ ਅਗਲੇ ਕੱਲ੍ਹ ਨੂੰ ਦੇ ਜਾਣਗੇ, ਉਹਦੇ ਨਾਲ ਕੋਈ ਮੈਨੂੰ ਮੈਟਰ ਨਹੀਂ ਕਰਦਾ। ਮੈਨੂੰ ਇਹ ਹੈ ਕਿ ਭਾਈ ਜਿਹੜਾ ਆਵੇ ਮੇਰੇ ਕੋਲ ਛੱਕ ਕੇ ਜਾਵੇ, ਠੀਕ ਆ। ਮਾਇਆ ਵੇਖੋ, ਮਾਇਆ ਇੱਕ ਹੱਥ ਦੀ ਮੈਲ ਆ, ਪਰ ਜੋ ਪੰਜਾਬ ਦੇ ਸਾਡੇ ਸਿੱਖ ਨੇ, ਸਾਡੇ ਸਿੰਘ ਨੇ ਬਾਬਾ, ਇਹ ਉਹਨਾਂ ਪਿੱਛੇ ਬੜਾ ਕੁਝ ਦਾਨ ਕਰਨਾ ਪੈਂਦਾ। ਜਿਵੇਂ ਦੀਪ ਸਿੱਧੂ ਬਾਈ ਕਹਿੰਦਾ ਹੁੰਦਾ ਸੀ, ਕਹਿੰਦਾ ਜੇ ਪੰਜਾਬ 'ਤੇ ਗੱਲ ਆ ਗਈ ਤੇ ਮੈਂ ਫਿਲਮਾਂ ਬਣਾਉਣੀਆਂ ਛੱਡ ਦਾਂਗੇ। ਤੇ ਸਾਡੀ ਤਾਂ ਪੰਜਾਬ ਦੀ ਗੱਲ ਆ, ਇਹ ਛੋਟੀਆਂ ਮੋਟੀਆਂ ਇਹ ਵੱਡੀ ਗੱਲ ਨਹੀਂ। ਗੱਲ ਇਹ ਆ ਕਿ Tufan Singh ਆਓ, Tufan Singh ਕੋਲ ਆਓ ਤੇ shardai ਜ਼ਰੂਰ ਛੱਕ ਕੇ ਜਾਓ। ਮਾਇਆ ਨਹੀਂ ਹੈਗੀ ਨਾ, ਮੈਂ ਔਨ ਰਿਕਾਰਡ ਕਹਿ ਰਿਹਾ, ਮਾਇਆ ਨਹੀਂ ਹੈਗੀ। ਤੂਫਾਨ ਮੈਨੂੰ ਇੱਕ ਵਾਰੀ ਕਹੋਗੇ Tufan Singh ਮਾਇਆ ਨਹੀਂ ਹੈਗੀ, ਮੈਂ ਭਾਜੀ ਫ੍ਰੀ ਛੱਡ ਕੇ ਜਾਓ, ਮੈਂ ਤੁਹਾਡੇ ਕੋਲ ਦੂਜੇ ਮੂੰਹ ਪੈਸੇ ਨਹੀਂ ਮੰਗੂੰਗਾ। ਹਾਂ, ਹੋਵੇ ਪੰਜਾਬੀ, ਠੀਕ ਹੈ। nihang singh ਨੂੰ ਮੇਰੀ ਦੁਕਾਨ 'ਤੇ ਬਾਣੇ ਵਾਲੇ ਨੂੰ shardai ਫ੍ਰੀ ਆ, ਠੀਕ ਹੈ, ਉਹਦੇ ਕੋਲ ਮਾਇਆ ਨਹੀਂ ਲਈਦੀ। ਹਾਂ, ਕੋਈ ਵੱਧ ਚੜ੍ਹ ਕੇ ਹੁਣ ਧੱਕੇ ਨਾਲ ਦੇ ਜਾਂਦਾ, ਉਹ ਉਹਦੇ ਵਿੱਚ ਆਪਾਂ ਕੁਝ ਨਹੀਂ ਕਰ ਸਕਦੇ। ਪਰ ਇੱਕ ਮੈਂ ਆਪਣੀ ਦੁਕਾਨ ਦਾ ਰੂਲ ਬਣਾਇਆ ਵਾ ਕਿ ਨਿਹੰਗ ਸਿੰਘਾਂ ਨੂੰ, ਜਿਹੜੇ ਬਾਣੇ ਵਾਲੇ ਸਿੰਘ ਆ, ਉਹਨਾਂ ਨੂੰ ਮਾਇਆ ਫ੍ਰੀ ਹੋਊਗੀ। ਉਹ
ਬਿਲਕੁਲ ਜੀ, ਮੈਂ ਗੱਲ ਕਰਾਂ Tufan Singh ਦੀ, ਤੁਸੀਂ ਕਹਿ ਰਹੇ ਹੋ ਵੀ ਮਾਇਆ ਨਾਲ ਪਿਆਰ ਨਹੀਂ ਆ। ਅਸੀਂ ਦੇਖਿਆ ਲੋਕ ਮਾਇਆ ਨਾਲ ਬੜਾ ਪਿਆਰ ਕਰਦੇ, ਸਵੇਰੇ ਉੱਠਦੇ ਆ ਧੂਪ ਬੱਤੀ ਕਰਦੇ ਨੇ, ਗਾਹਕ ਉਡੀਕਦੇ ਨੇ ਵੀ ਗਾਹਕ ਆਵੇ, ਪਰ ਅਸੀਂ ਦੇਖ ਇੱਥੇ ਦੇਖਿਆ ਵੀ ਮਾਇਆ ਤੁਹਾਡੇ ਮਗਰ ਮਗਰ ਫਿਰਦੀ ਆ, ਪਰ ਤੁਸੀਂ ਮਾਇਆ ਗਾੜੀ ਅੱਗੇ ਅੱਗੇ ਚੱਲਦੇ ਹੋ, ਕਿਸ ਤਰ੍ਹਾਂ ਦੇ ਜੀ?
ਸੰਗਤ ਮੈਨੂੰ ਅਰਦਾਸ ਕਰਨ ਦਾ ਸਮਾਂ ਨਹੀਂ ਦਿੰਦੇ ਹੈਂ। ਤੇ ਮਾਇਆ ਉਹ ਭਾਜੀ ਜਦੋਂ ਨੌ ਰਿੱਧੀਆਂ ਨੌ ਸਿੱਧੀਆਂ ਪਿੱਛੇ ਲੱਗੀਆਂ ਫਿਰਨ, ਪਰ ਕਦੋਂ? ਜਦੋਂ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਵਿੱਚ ਰੰਗੇ ਹੋਈਏ। ਆਪਾਂ ਗੁਰੂ ਦਾ ਬਾਣਾ ਪਾਇਆ ਹਨਾ, ਮਹਾਰਾਜ ਬਾਣੀ ਵੀ ਪੜ੍ਹਾ ਲੈਂਦੇ ਆ ਭੁੱਲ ਚੁੱਕ ਕਰਕੇ ਹਨਾ, ਤੇ ਉਹ ਮਾਇਆ ਆਪੇ ਆਈ ਜਾਂਦੀ। ਜਦੋਂ ਮਾਇਆ ਨੂੰ ਆਪਾਂ ਫੜਨ ਦੀ ਕੋਸ਼ਿਸ਼ ਕਰਦੇ ਨਾ, ਉਹ ਰੇਤ ਵਾਂਗੂ ਹੱਥ ਦੇ ਵਿੱਚੋਂ ਫਿਸਲਦੀ ਜਾਂਦੀ। ਜਿੰਨਾ ਰੇਤ ਨੂੰ ਆਪਾਂ ਘੁੱਟ ਕੇ ਫੜਾਂਗੇ, ਉਨੀ ਹੱਥ ਤੋਂ ਫਿਸਲਦੀ ਰਹਿੰਦੀ। ਇਹ ਮਾਇਆ ਵੀ ਇਸ ਪ੍ਰਕਾਰ ਆ। ਪਰ ਹਾਂ, ਜੇ ਤੁਸੀਂ ਚਾਹੁੰਦੇ ਰੇਤ ਤੁਹਾਡੇ ਉੱਤੇ ਆਪ ਆ ਗਏ, ਫਿਰ ਜਾ ਕੇ ਇੱਕ ਟਿੱਬੇ, ਰੇਤ ਦੇ ਟਿੱਬੇ 'ਤੇ ਬਹਿ ਜਾਓ ਤੇ ਰੇਤੀ ਰੇਤ, ਠੀਕ ਆ। ਸੋ ਉਸ ਪਰਮੇਸ਼ਰ ਵਾਹਿਗੁਰੂ ਆ, ਉਹਦੇ ਕੋਲ ਵਾਧੂ, ਉਹਦੇ ਕੋਲ ਮਾਇਆ ਪਦਾਰਥ ਸਭ ਕੁਝ, ਬਸ ਉਹਦੀ ਗੋਦ 'ਚ ਬਹਿ ਜਾਓ, ਫਿਰ ਮਾਇਆ ਹੀ ਮਾਇਆ, ਠੀਕ ਆ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ shardai ਤਿਆਰ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਇਹ ਜਿਹੜੀ ਤੁਸੀਂ shardai ਦਾ ਪੈਕਟ ਰੱਖਿਆ ਵਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਕੀ ਪਾਇਆ ਹੋਇਆ, ਕਿਸ ਤਰ੍ਹਾਂ ਤਿਆਰ ਕਰਦੇ ਹੋ? ਕਿ ਮੈਂ ਜਿਵੇਂ ਗੱਲ ਕੀਤੀ ਵੀ ਸ਼ਰਦਾਈਆਂ ਤੇ ਬਹੁਤ ਜ਼ਿਆਦਾ ਤਿਆਰ ਕਰਦੇ ਲੋਕ।
ਆ ਭਾਜੀ ਇਹ ਇੱਕ ਚਾਲੀ ਗਲਾਸ ਕੱਢੀ ਦੇ ਇਹਦੇ ਵਿੱਚੋਂ, ਅਸੀਂ ਤੁਹਾਨੂੰ ਪਾ ਕੇ ਵਿਖਾਉਂਦੇ ਹਾਂ।
ਹਾਂਜੀ
ਲਾ ਦਿਓ, ਲਾ ਦਿਓ, ਅਸੀਂ ਤੁਹਾਨੂੰ ਪਾ ਕੇ ਵਿਖਾਉਂਦੇ ਹਾਂ।
ਹਾਂਜੀ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ shardai ਜਿਹੜੀ ਕਿ ਤਿਆਰ ਕੀਤੀ ਜਾ ਰਹੀ, ਕੀ ਕੀ ਸਮਾਨ ਜਿਹੜਾ ਵਿੱਚ ਪਾਇਆ ਜਾ ਰਿਹਾ, Tufan Singh ਵੱਲੋਂ ਜਿਹੜਾ ਕਿ ਸਾਰਾ ਤਿਆਰ ਕੀਤਾ ਜਾ ਰਿਹਾ।
ਆਹ ਕਿਲੋ ਦਾ ਆਹ ਕਿਲੋ ਦਾ ਲਿਫਾਫਾ ਜੀ, ਠੀਕ ਹੈ।
ਹਾਂਜੀ ਹਾਂਜੀ,
ਅਸੀਂ ਪਾਵਾਂਗੇ ਪਹਿਲਾਂ ਕਾਲੀ ਮਿਰਚ, ਤੁਹਾਡੇ ਗਲੇ ਨੂੰ ਸਾਫ਼ ਕਰਦੀ ਆ,
ਕਾਲੀ ਮਿਰਚ, ਬਿਲਕੁਲ ਜੀ ਬਿਲਕੁਲ,
ਠੀਕ ਹੈ ਜੀ। ਉਸ ਤੋਂ ਬਾਅਦ ਪਾਵਾਂਗੇ ਅਸੀਂ ਬੰਦੇ ਨੂੰ ਹਰੀ ਕਰਦੇ ਹਰੀਆਂ ਲਾਚੀਆਂ, ਠੀਕ ਹੈ ਜੀ।
ਹਰੀ ਲਾਚੀ ਪਾਈ ਜਾਓ ਤੁਸੀਂ ਜੀ।
ਬਾਅਦ 'ਚ ਸੌਂਫ ਆ ਗਈ, ਐ ਇਹਦੀ ਸਮੈਲ ਵੀ ਬਹੁਤ ਸੋਹਣੀ ਤੇ ਇਹਦੀ ਤਸੀਰ ਠੰਡੀ ਹੁੰਦੀ ਆ। ਆਹ ਸੌਂਫ ਆ ਗਈ, ਆਹ ਬਦਾਮ ਆ ਗਏ ਜੀ, ਠੀਕ ਹੈ ਜੀ। ਤੁਹਾਡਾ ਦਿਮਾਗ ਤੇ ਤੇਜ਼ ਕਰੂ ਕਰੂ, ਤੁਹਾਡੀ ਹੱਡੀਆਂ ਵੀ ਜਿਹੜੀਆਂ ਮਜ਼ਬੂਤ ਕਰੂਗੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਕੱਲੀ ਕੱਲੀ ਚੀਜ਼ ਜਿਹੜੀ ਕਿ Tufan Singh ਵੱਲੋਂ ਤਿਆਰ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਵੀ ਕਿਸ ਤਰ੍ਹਾਂ ਜਿਹੜੇ ਕਿ ਚਾਲੀ ਗਲਾਸ ਜਿਹੜੇ ਤਿਆਰ ਕੀਤੇ ਜਾ ਰਹੇ। ਹੋਰ ਕੀ ਕੀ ਪਾਇਆ ਰਹੇ ਹੋ?
ਭਾਜੀ ਇੱਕ ਆ ਮਗਜ ਪਾਈ ਆਪਾਂ, ਠੀਕ ਹੈ ਜੀ।
ਬਿਲਕੁਲ,
ਤੇ ਮਗਜ ਤੋਂ ਬਾਅਦ ਸਾਡੇ ਕੋਲ ਇੱਕ ਹੋਰ ਆਈਟਮ ਹੁੰਦੀ ਆ ਜਿਹੜੀ ਆਪਾਂ ਇਹਦੇ ਵਿੱਚ ਪਾਈ ਆ, ਪਰ ਇਹਦੇ ਵਾਸਤੇ ਹੈ ਨਹੀਂ, ਉਹ ਖਸਖਾਸ ਹੈ ਜੀ।
ਖਸਖਾਸ ਹੈ।
ਠੀਕ ਹੈ ਜੀ, ਤੁਹਾਨੂੰ ਪਤਾ ਹੋਣਾ ਅਫੀਮ ਕੱਢਣ ਤੋਂ ਬਾਅਦ ਜਿਹੜਾ ਗੋਲਾ ਰਿਹਾ ਉਹਦੇ ਤੋਂ ਡੋਡੇ ਤੇ ਖਸਖਾਸ ਤਿਆਰ ਹੁੰਦੀ ਆ। ਸੋ ਸਾਡੇ ਕੋਲ ਖਸਖਾਸ ਹੁੰਦੀ ਆ, ਅਸੀਂ ਉਹ ਵੀ ਪਾਈ ਦੀ ਆ, ਇਹਦੇ ਵਿੱਚ ਪਾਉਣ ਵਾਸਤੇ ਆਪਣੇ ਕੋਲ ਹੈਗੀ ਨਹੀਂ, ਠੀਕ ਹੈ ਜੀ। ਤੇ ਆਹ ਚੀਜ਼ਾਂ ਜਿਹੜੀਆਂ ਪੈਂਦੀਆਂ ਨੇ ਇਹ ਤੁਹਾਡੇ ਸਰੀਰ ਵਾਸਤੇ ਬਹੁਤ ਵਧੀਆ ਵਾ। ਹੁਣ ਇਹ ਪੁਰਾਤਨ ਸਮੇਂ ਦੀ ਮਰਿਆਦਾ ਵਾ, ਹੁਣ ਕਈਆਂ ਨੇ ਮਸ਼ੀਨਾਂ ਲਾ ਲਈਆਂ ਨੇ।
ਬਿਲਕੁਲ
ਮੈਂ ਇੱਕ ਗੱਲ ਕਹਿਣਾ ਚਾਹੁੰਦਾ ਭਾਈ, ਗੁਰੂ ਗੋਬਿੰਦ ਪੁਰਾਤਨ ਸਿੰਘਾਂ ਨੇ ਜਿਹੜਾ ਹੱਥਾਂ ਨਾਲ ਰਗੜਿਆ ਤੇ ਤੁਸੀਂ ਉਹ ਰਹਿਤ ਮਰਿਆਦਾ ਕਿੱਦਾਂ ਬਦਲ ਸਕਦੇ ਜੀ? ਮਸ਼ੀਨ ਦਾ ਕੰਮ ਹੁੰਦਾ ਪੀਸਣਾ, ਪਰ ਅਸੀਂ ਉਹਨੂੰ ਰਗੜਨਾ ਵਾ, ਹੈ ਨਾ, ਉਹਨੂੰ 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 ਰਗੜਾ ਲਾਉਣਾ ਵਾ। ਸੋ ਅਸੀਂ ਪੀਸਦੇ ਨਹੀਂ, ਅਸੀਂ ਰਗੜਾ ਲਾਉਂਦੇ ਹੱਥ ਨਾਲ। ਮੇਰੇ ਕੋਲ ਚਾਲੀ ਗਾਹਕ ਮੁੜ ਜਾਣ ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜਿਹੜੇ ਤੀਹ ਛੱਕ ਕੇ ਜਾਣਗੇ ਨਾ, ਉਹ ਵਧੀਆ ਸਮਾਨ ਛੱਕ ਕੇ ਜਾਣ।
ਮੈਨੂੰ ਸੋ Tufan Singh ਰਗੜਾ ਕਰਨਾ ਰਗੜਦੇ ਹੋ, ਦਰਸ਼ਕਾਂ ਨੂੰ ਦੱਸ ਸਕਦੇ ਹੋ ਜਿਹੜਾ ਪੱਥਰ ਆ ਤੁਹਾਡੇ ਕਿਹੜਾ ਵਾ ਤੇ ਜਿਹੜਾ ਤੁਹਾਡਾ ਲੱਕੜ ਆ ਜਿਹੜਾ ਰਗੜਦੇ ਹੋ, ਇਹ ਕਿਹੜੀ ਜਿਹੜੀ ਆ ਲੱਕ- ਅਮ ਹੈਗਾ ਵਾ ਟਾਹਲੀ ਜਾਂ ਕਿਹੜੀ ਚੀਜ਼ ਦਾ ਵਰਤਿਆ ਗਿਆ? ਥੋੜਾ ਐਨ ਮੂੰਹ ਕਰਕੇ ਦਰਸ਼ਕਾਂ ਨੂੰ ਦੱਸ ਦਿਓ। ਹਾਂਜੀ,
ਵੇਖੋ ਜੀ, ਆਪਣੇ ਕੋਲ ਲਾਲ ਪੱਥਰ ਹੈ ਜੀ, ਆਹ ਨਿੰਮ ਦੀ ਲੱਕੜ ਆ, ਠੀਕ ਹੈ ਜੀ।
ਲਾਲ ਪੱਥਰ ਆ।
ਨਿੰਮ ਜੇ ਨਿੰਮ ਜਿਹੜੀ ਆ ਤੁਹਾਨੂੰ ਪਤਾ ਵਾ ਪੁਰਾਣੇ ਸਮਿਆਂ ਦੇ ਵਿੱਚ ਲੋਕ ਨਿੰਮ ਦੀ ਦਾਤਣ ਵੀ ਕਰਦੇ ਸੀ। ਨਿੰਮ ਜਦੋਂ ਸਾਡੇ ਸਰੀਰ ਦੇ ਅੰਦਰ ਜਾਂਦੀ ਉਹਦਾ ਕੋਈ ਮਾੜਾ ਹੈ ਨਾ, ਉਹ ਵਧੀਆ ਸਾਡੇ ਸਰੀਰ ਵਾਸਤੇ ਬਹੁਤ ਜ਼ਿਆਦਾ ਵਧੀਆ ਵਾ। ਸੋ ਅੱਜ ਆਪਾਂ ਛੱਡਤੀਆਂ, ਆਪਾਂ ਬੁਰਸ਼ ਲਾ ਲਏ ਆ ਪਲਾਸਟਿਕ ਦੇ, ਠੀਕ ਆ। ਭਾਜੀ ਲੋਹਾ ਸਾਡੇ ਸਰੀਰ ਦੀ ਲੋੜ ਹੋ ਸਕਦੀ ਆ, ਪਰ ਪਲਾਸਟਿਕ ਕਦੇ ਸਾਡੇ ਸਰੀਰ ਦੀ ਲੋੜ ਨਹੀਂ ਹੋ ਸਕਦੀ। ਕੋਲਡ ਡਰਿੰਕਾਂ ਦੋ ਦੋ ਚਾਰ ਚਾਰ ਮਹੀਨੇ ਹੋਏ ਹੁੰਦੇ ਪਲਾਸਟਿਕ ਦੇ ਵਿੱਚ ਪਈ ਹੁੰਦੀ ਤੇ ਆਪਾਂ ਕਮਲਿਆਂ ਵਾਂਗੂ ਪੀ ਜਾਂਦੇ। ਭਾਜੀ ਉਹਦੇ ਵਿੱਚ ਜਿਹੜੀ ਗੈਸ ਹੁੰਦੀ ਉਹ ਪਲਾਸਟਿਕ ਨਾਲ ਖੁਰਦਾ ਆ, ਠੀਕ ਆ ਜੀ। ਹੁਣ ਸਾਡੇ ਕੋਲ ਨਿੰਮ ਆ, ਜਦੋਂ ਖੁਰਦਾ ਨਾਲ, ਇਹ ਤੁਹਾਡੇ ਸਰੀਰ ਵਾਸਤੇ ਬਹੁਤ ਵਧੀਆ। ਲਾਲ ਪੱਥਰ ਰਾਜਸਥਾਨ ਤੋਂ ਮਿਲਦਾ, ਇਹਦੇ ਵਿੱਚ ਗੁਣ ਬੜੇ ਹੁੰਦੇ ਆ। ਆਪਾਂ ਲਾਲ ਪੱਥਰ ਦੇ ਵਿੱਚ ਤਿਆਰ ਕਰੀਦਾ ਜੀ shardai. ਹੁਣ ਅਸੀਂ ਲਾਵਾਂਗੇ ਛਾਣਾ, ਤੁਹਾਨੂੰ ਦੱਸ ਦਈਏ ਸਾਡੇ ਕੋਲ ਕੇਸਰੀ ਕੱਪੜਾ ਹੁੰਦਾ ਜੀ, ਠੀਕ ਹੈ ਜੀ, ਅਸੀਂ ਇਹਦੇ 'ਚ ਛਾਣਾ ਲਾਵਾਂਗੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਛਾਨਾ ਜਿਹੜਾ ਕਿ ਤਿਆਰ ਕੀਤਾ ਜਾ ਰਿਹਾ ਵਾ, ਕੇਸਰੀ ਜਿਹੜਾ ਕਿ ਸਰੋਪਾ ਸਾਹਿਬ ਆ ਉਸ ਤੋਂ ਜਿਹੜਾ ਕਿ ਤਿਆਰ ਕਰਕੇ ਜਿਹੜਾ shardai ਆ ਸੰਗਤਾਂ ਨੂੰ ਪਿਆਈ ਜਾ ਰਹੀ ਆ। ਸੰਗਤਾਂ ਵੀ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਕੁ ਹੁੰਗਾਰਾ ਦੇ ਰਹੀਆਂ, ਇੰਨਾ ਕੁ ਪਿਆਰ ਦੇ ਰਹੀਆਂ ਨੇ। ਇਸ ਸਾਰਾ Tufan Singh ਦਾ ਕਹਿਣਾ ਵੀ ਇਸ ਸੰਗਤਾਂ ਦਾ ਪਿਆਰ ਹੀ ਆ ਜਿਹੜਾ ਕਿ ਇਹਨਾਂ ਨੂੰ ਖਿੱਚ ਕੇ ਇੱਥੇ Tufan Singh ਦੇ ਕੋਲ ਲੈ ਆਉਂਦਾ ਅਤੇ ਹੱਥੀਂ ਕਿਰਤ ਕਰਕੇ ਜਿਹੜਾ ਇਹ Tufan Singh ਖੁਸ਼ ਆ। ਹਮੇਸ਼ਾ ਹੀ ਜਿਹੜਾ ਕਿ ਲੋਕ ਇਸ ਨੂੰ ਪਿਆਰ ਦਿੰਦੇ ਨੇ। ਗੁਰੂ ਰਾਮਦਾਸ ਦੀ ਨਗਰੀ ਦਾ ਰਹਿਣ ਵਾਲਾ ਇਹ Tufan Singh ਆ ਨੌਜਵਾਨ, ਲੋਕਾਂ ਦਾ ਜਿਹੜਾ ਕਿ ਇੰਨਾ ਕੁ ਪਿਆਰ ਦੇ ਰਹੇ ਲੋਕ। ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ। ਹਾਂਜੀ ਵੀਰ ਜੀ, ਕੀ ਨਾਂ ਜੀ?
ਮੇਰਾ ਨਾਮ ਪ੍ਰਭਦਿਆਲ ਜੀ।
ਪ੍ਰਭਦਿਆਲ ਜੀ, ਅਹ, ਤਾਂ shardai ਪੀਣ ਆਏ ਹੋ ਵੀਰ ਕੋ, ਕੀ ਕਹਿਣਾ ਚਾਹੋਗੇ?
ਅਸੀਂ ਵੀਰ ਜੀ ਸਪੈਸ਼ਲ ਰਈਏ ਤੋਂ ਵੀਰ ਵਾਸਤੇ ਆਏ ਹਾਂ।
ਅੱਛਾ, ਕਹਿੰਦੇ Tufan Singh ਦੇ ਫੈਨ ਬੜੇ, ਅਸੀਂ ਦੇਖਿਆ ਲੋਕ ਜਿੱਥੇ shardai ਪੀਣ ਵਾਸਤੇ ਆਉਂਦੇ, ਲੋਕ ਫੋਟੋ ਵੀ ਲਵਾ ਰਹੇ ਨੇ, ਸੈਲਫੀ ਲਵਾ ਰਹੇ ਨੇ ਵੀਰ ਨਾਲ।
ਹਾਂਜੀ, ਬਹੁਤ ਜ਼ਿਆਦਾ ਇਹਨਾਂ ਦੀ ਵਿਊਆਂ 'ਚ ਹੀ ਆ ਇਹਨਾਂ ਦਾ। ਹਾਂਜੀ, ਬਹੁਤ ਜ਼ਿਆਦਾ ਵੀਡੀਓ ਚੱਲਣ ਡਈ ਵੀਰ ਦੀ। ਅਸੀਂ ਵੀ ਸਪੈਸ਼ਲ ਇਸੇ ਕਰਕੇ ਰੁਕੇ, ਮੈਂ ਕਿਹਾ ਭਾ ਨੂੰ ਮਿਲ ਕੇ ਜਾਣਾ।
Tufan Singh 'ਚ ਕੀ ਖਾਸ ਦੇਖਦੇ ਹੋ ਜਿਹੜਾ ਇੰਨੇ ਤੁਸੀਂ ਫੈਨ ਹੋ ਗਏ ਹੋ, ਸਪੈਸ਼ਲ ਰਈਏ ਤੋਂ ਆਏ ਹੋ, ਨੌਜਵਾਨ ਆ, ਗੁਰੂ ਕੀ ਲਾਡਲੀ ਫੌਜਾਂ ਨੇ, ਹੋਰ ਕੀ ਖਾਸੀਅਤ ਕੀ ਹੈ, ਗੁਣ ਕੀ ਹੈਗੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਵੀਰ ਜੀ ਖਾਸੀਅਤ ਦੀ ਗੱਲ ਨਹੀਂ ਆ, ਅਸੀਂ ਸਿਰਫ ਗੁਰੂ ਦੇ ਨਾਲ ਲੜ ਲੱਗਾ ਵਾ ਤੇ ਲਾਡਲੀਆਂ ਫੌਜਾਂ ਰਹਿਣੇ ਪੈਣੇ 'ਚ ਸਭ ਕੁਝ ਵੀਰ ਦੇ ਨਾਲ ਰਹਿੰਦਾ, ਇਸੇ ਕਰਕੇ ਅਸੀਂ ਇਹਨਾਂ ਹਾਂਜੀ।
ਹੋਰ ਕੀ ਕਹਿਣਾ ਚਾਹੋਗੇ? shardai ਤੁਸੀਂ ਪੀਤੀ ਹੋ, ਪਹਿਲੀ ਵਾਰੀ ਪੀਤੀ ਹੋਊਗੀ ਜਾਂ ਦੂਸਰੀ ਪੀਣ ਆਏ ਹੋ, ਕੀ ਤਿਆਰ ਕਰਦੇ? ਅਸੀਂ ਦੇਖਿਆ ਹੋਰ ਵੀ ਬੜੀਆਂ ਗੁਰੂ ਕੀ ਲਾਡਲੀ ਫੌਜਾਂ shardai ਤਿਆਰ ਕਰਦੀਆਂ ਨੇ, ਇਹਦੇ ਵਿੱਚ ਸਪੈਸ਼ਲ ਕੀ ਖਾਸ ਆ?
ਇਹ ਵੀਰ ਜੀ ਪਹਿਲਾਂ ਦੇ ਰਹੇ ਆ, ਦਲ ਦੇ ਵਿੱਚ ਰਹੇ ਆ ਵੀਰ ਹੋਣੀ। ਹਾਂਜੀ, ਹੁਣ ਇਹ ਆਪਣਾ ਕੰਮ ਕਰਨ ਡਏ ਆ। ਇਸੇ ਕਰਕੇ ਅਸੀਂ ਪਹਿਲਾਂ ਵੀ ਇੱਕ ਵਾਰੀ ਆਏ ਸੀ, ਪਰ ਉਦੋਂ ਵੀ ਇੱਦਾਂ ਹੀ ਟਾਈਮ ਨਹੀਂ ਸੀ ਹੈਗਾ ਤੇ ਅਸੀਂ ਚੱਲ ਗਏ ਸੀ। ਹੁਣ ਫੇਰ ਆਏ ਆ ਭਾਗ, ਮੈਂ ਕਿਹਾ ਪਿਆਰ ਕੇ ਪੀ ਕੇ ਜਾਣੀ ਆ, ਛਕ ਕੇ ਜਾਵਾਂਗੇ।
ਠੀਕ ਹੈ ਜੀ, ਬਿਲਕੁਲ ਜੀ। ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦਾ ਇੰਨਾ ਕੁ ਸੰਗਤਾਂ ਦਾ ਪਿਆਰ ਆ, ਇਕੱਠ ਆ, ਸਿਰਫ Tufan Singh ਨੂੰ ਲੋਕ ਪਿਆਰ ਕਰਦੇ ਨੇ, ਸੰਗਤਾਂ ਪਿਆਰ ਕਰਦੀਆਂ ਨੇ। ਤੇ Tufan Singh ਦਾ ਵੀ ਜਿਹੜਾ ਕਹਿਣਾ ਵੀ ਉਸ ਨੂੰ ਜਿਹੜਾ ਮੋਹ ਮਾਇਆ ਨਾਲ ਪਿਆਰ ਨਹੀਂ ਆ, ਮਾਇਆ ਕਹਿੰਦੀ ਵੀ ਪਿੱਛੇ ਪਿੱਛੇ ਇਸ ਦੇ Tufan Singh ਦੇ ਫਿਰਦੀ ਆ। ਤੁਸੀਂ ਦੇਖਿਆ ਤਸਵੀਰਾਂ ਵਿੱਚ ਜਿਹੜੀ ਸੰਗਤਾਂ ਨੇ ਗਲਾਸ ਲੈ ਕੇ ਇਸ ਤਰ੍ਹਾਂ ਹੁੰਦੀਆਂ ਨੇ ਜਿਵੇਂ ਲੰਗਰ ਲੱਗਾ ਹੋਵੇ shardai ਦਾ, ਪਰ ਲੰਗਰ ਨਹੀਂ ਹੈ। ਮੈਂ ਤਸਵੀਰਾਂ ਵਿੱਚ ਸਾਂਝੀ ਕਰਾਂਗਾ, ਇਹ ਸਿਰਫ shardai ਜਿਹੜੀ ਕਿ ਤਿਆਰ ਕੀਤੀ ਜਾ ਰਹੀ ਆ। Tufan Singh ਹੱਥੀਂ ਕਿਰਤ ਕਰਕੇ, ਮਿਹਨਤ ਕਰਕੇ ਪਰਿਵਾਰ ਨੂੰ ਪੇਟ ਪਾਲ ਲਿਆ। ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ ਕਿੰਨੀਆਂ ਠਾਠਾ ਮਾਰਦਾ ਇਕੱਠ ਆ। ਇਹ ਸਿਰਫ shardai ਤਿਆਰ ਕੀਤੀ ਜਾ ਰਹੀ ਹੈ। ਜਿੱਥੇ ਗਰਮੀਆਂ ਦੇ ਵਿੱਚ ਲੋਕ ਕੋਲਡ ਡਰਿੰਕਾਂ ਪੀਂਦੇ ਨੇ, ਸੌਫਟ ਡਰਿੰਕ ਪੀਂਦੇ ਨੇ, ਉੱਥੇ ਹੀ ਜਿਹੜਾ ਕਿ ਇਹ shardai ਤਿਆਰ ਕਰਕੇ ਜਿਹੜਾ shardai ਕਰਕੇ ਤਿਆਰ ਕੇ ਲੱਗੇ ਪਿਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਅੰਮ੍ਰਿਤਸਰ ਦੇ ਗੋਲਡਨ ਗੇਟ ਦੀਆਂ ਤਸਵੀਰਾਂ ਨੇ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਵੀਰ ਦੇ ਨਾਲ। ਹਾਂਜੀ ਵੀਰ ਜੀ, ਕੀ ਨਾਂ ਜੀ
ਮੇਰਾ ਨਾਂ ਜੁਗਰਾਜ ਸਿੰਘ ਜੀ।
ਤੇ ਕਿੱਥੋਂ ਆਏ ਜੀ?
ਅਸੀਂ ਇੱਥੋਂ ਲੋਕਲ ਹੀ ਆ ਜੀ।
shardai ਵੀਰ ਕੋਲ ਪਹਿਲਾਂ ਵਾਰੀ ਪੀਣ ਆਏ ਕਿ ਅੱਗੇ ਵੀ ਤੁਸੀਂ ਆਏ ਕਦੇ?
ਨਹੀਂ, ਅਸੀਂ ਪਹਿਲਾਂ ਵੀ ਪੀਤੀ, ਬਹੁਤ ਟੇਸਟ ਵਧੀਆ ਬਣਾਉਂਦੇ ਜੀ।
ਹੂੰ ਕਿਸ ਤਰ੍ਹਾਂ ਲੱਗਦੇ ਹੋ?
ਹਾਂਜੀ।
ਹੋਰ ਵੀ ਵੈਸੇ ਦੇਖਿਆ ਅੰਮ੍ਰਿਤਸਰ ਦੇ ਹੋਰ ਵੀ ਕੋਨਿਆਂ ਵਿੱਚ shardai ਲੱਗਦੀ ਆ, ਅਜਿਹੀ ਕੀ ਤਿਆਰ ਕਰਦੇ Tufan Singh ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਉਹਨਾਂ ਨੂੰ?
Tufan Singh ਜੀ ਵੈਸੇ ਹੀ ਇੱਕ ਜੀ ਬਹੁਤ ਵਧੀਆ ਇਨਸਾਨ ਆ ਅਤੇ ਬਾਕੀ ਵਧੀਆ ਵਧੀਆ ਮਤਲਬ ਕਿ ਵਧੀਆ ਸੋਚਦੇ ਆ, ਹੋਰ ਲੋਕਾਂ ਨੂੰ ਵਧੀਆ ਸਮਾਨ ਬਣਾ ਕੇ ਦਿੰਦੇ ਆ, ਵਧੀਆ ਦਿੰਦੇ, ਹਾਂਜੀ।
ਹੂੰ ਹੂੰ ਠੀਕ ਹੈ, ਬਿਲਕੁਲ ਜੀ। ਤੁਸੀਂ ਦੇਖਿਆ ਵੀ ਲੋਕਾਂ ਦਾ ਜਿਹੜਾ ਕਿ ਪਿਆਰ ਆ ਉਹ ਇਕੱਠ ਜਿਹੜਾ ਇੱਥੇ ਖਿੱਚ ਕੇ ਲਾਇਆ ਵਾ। ਜਾਂਦੇ ਵਾਰੀ ਗੱਲਬਾਤ ਕਰਾਂਗੇ। ਤੂਫਾਨ ਸੁਨੇਹਾ ਕੀ ਦੇਣਾ ਚਾਹੋਗੇ Tufan Singh ਜੀ ਅੰਮ੍ਰਿਤਸਰ ਦੀ ਸੰਗਤਾਂ ਨੂੰ ਜਿਹੜੀਆਂ ਤੁਹਾਨੂੰ ਖਾਸ ਕਰਕੇ ਦੇਸ਼ਾਂ ਵਿਦੇਸ਼ਾਂ ਦੇਖ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਕਹਿ ਕਹਿਣਾ ਚਾਹੂੰਗਾ ਕਿ ਭਾਈ ਛਕਣਾ ਤੇ ਵਧੀਆ ਛਕੋ, ਠੀਕ ਆ। ਹੁਣ ਮੇਰੀ ਦੁਕਾਨ ਦਾ ਜਿਹੜਾ ਨਾਂ ਆ ਉਹ ਵੀ ਵਿਰਸਾ ਸੰਭਾਲ ਠੰਡੀ ਮਿੱਠੀ shardai ਆ, ਠੀਕ ਆ। ਆਪਣਾ ਵਿਰਸਾ ਸੰਭਾਲੋ, ਠੀਕ ਆ। ਜੋ ਮਹਾਰਾਜ ਨੇ ਤੁਹਾਨੂੰ ਗੁਰਤੀ ਦੇ ਵਿੱਚ ਦਿੱਤਾ ਵਾ ਉਹਨੂੰ ਸਾਂਭੋ, ਠੀਕ ਆ। ਵੇਖੋ ਮਾੜਾ ਖਾ ਕੇ ਹੈ ਨਾ, ਵੀਹ ਰੁਪਏ ਦਾ ਮਾੜਾ ਖਾ ਕੇ ਤੇ ਬਾਅਦ 'ਚ ਦੋ ਚਾਰ ਹਜ਼ਾਰ ਰੁਪਏ ਆਪਣੇ ਸਰੀਰ 'ਤੇ ਲਾਉਣਾ, ਇਹਨੂੰ ਮੂਰਖਤਾ ਹੀ ਕਹਿੰਦੇ ਆ, ਠੀਕ ਆ। ਵਧੀਆ ਖਾਓ, ਭਾਵੇਂ ਥੋੜ੍ਹਾ ਖਾਓ, ਠੀਕ ਆ। ਮੈਂ ਬਸ ਇਹੀ ਗੱਲ ਕਹਿਣਾ ਚਾਹੂੰਗਾ, ਵੇਖੋ ਮੇਰੀ ਲੜਾਈ ਹਮੇਸ਼ਾ ਤੋਂ ਪੰਜਾਬ ਦੇ ਨੌਜਵਾਨਾਂ ਦੇ ਜਿਹੜਾ ਨਸ਼ੇ ਨਸ਼ੇ ਦੇ ਵਿੱਚ ਪਾਇਆ ਗਿਆ ਉਹਦੇ ਤੋਂ ਖਿਲਾਫ ਹੀ। ਹੁਣ ਉਹ ਵੀ ਇੱਕ ਗਲਤ ਪਦਾਰਥ ਹੈ ਨਸ਼ਾ, ਤੇ ਪਰ ਜੇ ਕੋਲਡ ਡਰਿੰਕਾਂ ਪੀਂਦੇ ਉਹ ਵੀ ਇੱਕ ਗਲਤ ਪਦਾਰਥ ਆ, ਠੀਕ ਹੈ ਜੀ, ਉਹ ਵੀ ਨਹੀਂ ਛਕਣੀ ਚਾਹੀਦੀ ਆਪਾਂ ਨੂੰ।
ਬਿਲਕੁਲ ਬਿਲਕੁਲ। ਤੁਸੀਂ ਦੇਖ ਸਕਦੇ ਹੋ ਵੀ ਬਾਬਾ ਜੀ ਵੀ ਜਿਹੜੇ ਕਿ ਮਹਾਂਪੁਰਸ਼ ਉਹ ਵੀ Tufan Singh ਨੂੰ ਮਿਲਣ ਵਾਸਤੇ ਆਏ ਨੇ ਅਤੇ shardai ਪੀਣ ਵਾਸਤੇ ਨੇ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਪਤਾ ਜੀ।
ਵਾਹਿਗੁਰੂ ਖਾਲਸਾ ਫਤਿਹ ਮਹਾਰਾਜ।
Tufan Singh ਜੀ ਕੋ ਅ, ਪੀਣ ਵਾਸਤੇ shardai ਹੈ ਕਿ ਮਿਲ ਆਏ?
ਅਸੀਂ ਨਾ ਵੇਖਣ ਹੀ ਆਏ, ਮਿਲਣ ਹੀ ਆਏ, ਸਿੰਘ ਸਜਿਆ ਵਾ ਇਹ, ਇਹਦੇ ਰੂਪ ਰੇਖਾ ਵੇਖ ਕੇ ਤੇ ਵੇਖਣ ਹੀ ਆਏ ਆ ਮਿਲਣ ਵੀ ਸਿੰਘ ਦਾ ਵੀ ਬੜਾ ਮਹਾਰਾਜ ਕਿਤੇ ਬਾਣੀ ਨਾ ਪਾਇਆ।
ਹਾਂ, ਕਿੱਦਾਂ ਦੇ ਰਹੇ ਹੋ ਬਾਬਾ ਜੀ? ਅ, ਤੁਸੀਂ ਇਹਨਾਂ ਪਿਆਰ ਦੇ ਰਹੇ ਹੋ, ਸੰਗਤਾਂ ਆਪਣੀਆਂ ਪਿਆਰ ਦਿੰਦੀਆਂ ਨੇ, ਕੀ ਕੀ ਕਹਿਣਾ ਚਾਹੋਗੇ?
ਅਸੀਂ ਤੇ ਬੜਾ ਚੰਗਾ ਸਮਝ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਲੜ ਲੱਗਾ, ਬਾਣਾ ਪਾਇਆ, ਗੁਰੂ ਦਾ ਅੰਮ੍ਰਿਤ ਛਕਿਆ, ਆਦਾ ਪਰਪਾਕ ਰਵੇ, ਗੁਰੂ ਸਾਹਿਬ ਦੇ ਬਾਣੇ ਹੁਕਮ 'ਚ ਰਵੇ।
ਹਾਂ, ਠੀਕ
ਤੇ ਮੈਂ ਇਹਦਾ ਵੇਖ ਦਰਸ਼ਨ ਮੇਲਾ ਹੀ ਕਰਨਾ, ਵੇਖਣ ਹੀ ਆਇਆ ਵੀ ਸਿੰਘ ਸਜਿਆ ਵਾ।
ਠੀਕ ਹੈ ਜੀ।
ਉਸ ਤਰ੍ਹਾਂ ਅਸੀਂ ਰਗੜਾ ਪੀਣ ਨਹੀਂ ਆਏ, ਉਸ ਤਰ੍ਹਾਂ ਹੀ ਆਏ।
ਇਹ ਆਪਣੇ ਪੰਜਾਬੀਆਂ ਦੇ ਮੂੰਹ ਤੇ ਚਪੇੜ ਆ ਬਹੁਤ ਵੱਡੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਬਹੁਤ ਵੱਡੀ ਚਪੇੜ ਆ ਪੰਜਾਬੀਆਂ ਦੇ ਮੂੰਹ ਤੇ। ਘੱਟੋ ਘੱਟ ਮਤਲਬ ਇਹ ਆ ਵੀ ਕੇਸ ਉਹ ਬਗਾ- ਬਾਹਰੋਂ ਆ ਕੇ ਰੱਖ ਰਹੇ ਤੇ ਆਪਾਂ ਨਹੀਂ ਰੱਖ ਰਹੇ। ਇੱਥੇ ਮਤਲਬ ਇਸ ਧਰਤੀ ਤੇ ਰਹਿ ਕੇ ਵੀ ਆਪਾਂ ਗੁਰੂ ਵਾਲੇ ਨਹੀਂ ਹੋ ਰਹੇ, ਤੇ ਬਹੁਤ ਵੱਡੀ ਚਪੇੜ ਆ, ਸਿੱਖਿਆ ਲੈਣੀ ਚਾਹੀਦੀ ਹੈ। ਬਹੁਤ ਸ਼ਾਬਾਸ਼ ਹੈ, ਮਹਾਰਾਜ ਦੀ ਕਿਰਪਾ ਇਹਨਾਂ ਲੋਕਾਂ ਤੇ ਵਿੱਚ।
ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ ਜਿਹੜੀਆਂ ਨੇ ਪਿਆਰ ਕਰ ਰਹੀਆਂ ਨੇ Tufan Singh ਨੂੰ। ਇੰਨਾ ਕੁ ਜਿਹੜਾ ਇਕੱਠ ਆ, ਜਦੋਂ Tufan Singh shardai ਤਿਆਰ ਕਰਦਾ ਤੇ ਸੰਗਤਾਂ ਬਹੁਤ ਪਿਆਰ ਕਰਦੀਆਂ। ਤੁਸੀਂ ਦੇਖ ਸਕਦੇ ਹੋ ਵੀ ਮਹਾਂਪੁਰਸ਼ ਆਸ਼ੀਰਵਾਦ ਦੇ ਰਹੇ ਨੇ ਅਤੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਹੀ ਜਿਹੜੀਆਂ ਅ, ਨਿਹਾਲ ਹੋ ਰਿਹਾ ਵਾ Tufan Singh, ਇੰਨਾ ਕੁ ਪਿਆਰ ਪੱਟ ਮਿਲਿਆ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦ ਬਾਬਾ ਜੀ ਨੂੰ ਦਿੱਤਾ ਗਿਆ ਵਾ, ਸੰਤ ਬਾਬਾ ਤਾਰਾ ਸਿੰਘ ਜੀ ਦਾਸ, ਬਾਬਾ ਘੋਲਾ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਸਰਹਾਲੀ ਸਾਹਿਬ ਵਾਲੇ। ਤੁਸੀਂ ਦੇਖ ਸਕਦੇ ਹੋ ਸੰਗਤਾਂ ਜਿਹੜੀਆਂ ਨੇ ਪਿਆਰ ਕਰਦੀਆਂ ਨੇ। ਠੀਕ ਹੈ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਤਸਵੀਰਾਂ ਵਿਖਾ ਰਿਹਾ ਤੁਹਾਨੂੰ ਅੰਮ੍ਰਿਤਸਰ ਦੇ ਗੋਲਡਨ ਗੇਟ ਦੀਆਂ, ਤੇ ਇਹ ਸੀ Tufan Singh ਜਿਹੜਾ ਕਿ ਗੁਰੂ ਕੀ ਲਾਡਲੀਆਂ ਫੌਜਾਂ ਨੇ ਅਤੇ ਇਹਨਾਂ ਵੱਲੋਂ ਜਿਹੜਾ ਕਿ ਤਿਆਰ ਕੀਤੀ ਜਾ ਰਹੀ ਹੈ shardai. ਸੰਗਤਾਂ ਜਿਹੜੀਆਂ ਨੇ ਇੱਥੇ ਵੱਡੇ ਇਕੱਠ ਵਿੱਚ ਪਹੁੰਚਦੀਆਂ ਨੇ। ਜਦੋਂ ਵੀ shardai ਤਿਆਰ ਕਰਦਾ ਵਾ ਸਾਡਾ ਵੀਰ ਜਿਹੜਾ ਕਿ Tufan Singh, ਉਦੋਂ ਇੱਥੇ ਗੱਡੀਆਂ ਦੇ ਜਾਮ ਲੱਗ ਜਾਂਦੇ ਨੇ ਤੇ ਪੁਲਿਸ ਵਾਲੇ ਵੀ ਜਿਹੜੇ ਪਰੇਸ਼ਾਨ ਹੋ ਜਾਂਦੇ ਨੇ। ਇਹ ਆ Tufan Singh ਨੂੰ ਪਿਆਰ ਕਰਨ ਵਾਲੇ ਜਿਹੜੇ ਕਿ ਲੋਕ ਨੇ, ਜਿਹੜੀ ਸੰਗਤਾਂ ਨੇ, ਵੱਡਾ ਇਕੱਠ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।